ਇੱਕ ਸ਼ਾਪਿੰਗ ਮਾਲ ਦੇ ਨੇੜੇ ਹੀ ਬਣੀ ਚਾਹ ਦੀ ਦੁਕਾਨ ਤੇ ਪਤੀ ਪਤਨੀ ਆਉਂਦੇ ਹਨ, ਜੋ ਕਿ ਉਸ ਸ਼ਾਪਿੰਗ ਮਾਲ ਦੇ ਮਾਲਕ ਸਨ। ਉਹ ਉੱਥੇ ਬੈਠ ਕੇ ਆਪਸ ਵਿੱਚ ਗੱਲਾਂ ਕਰ ਰਹੇ ਸੀ। ਗੱਲਾਂ ਕਰਦੇ ਕਰਦੇ ਪਤਨੀ ਅਚਾਨਕ ਰੋਣ ਲੱਗਦੀ ਹੈ, ਕਿਉਂਕਿ ਇਸ ਸ਼ਾਪਿੰਗ ਮਾਲ ਦੇ ਨਾਲ ਉਸਦੇ ਪਿਓ ਦੀਆਂ ਯਾਦਾਂ ਜੁੜੀਆਂ ਹੋਈਆਂ ਸਨ, ਪਰ ਹੁਣ ਇਹ ਸ਼ਾਪਿੰਗ ਮਾਲ ਵਿਕਣ ਵਾਲਾ ਸੀ। ਇਹ ਸਭ ਕੁਝ ਦੇਖ ਕੇ ਉੱਥੇ ਕੰਮ ਕਰਨ ਵਾਲਾ ਇੱਕ ਛੋਟਾ ਜਿਹਾ ਮਾਸੂਮ ਮੁੰਡਾ ਉਹਨਾਂ ਦੇ ਕੋਲ ਆਉਂਦਾ ਹੈ ਤੇ ਆ ਕੇ ਕਹਿਣ ਲੱਗਦਾ ਹੈ ਕਿ ਆਂਟੀ, ਜੇ ਤੁਸੀਂ ਮੇਰੀ ਗੱਲ ਮੰਨੋਗੇ ਤਾਂ ਤੁਹਾਨੂੰ ਇਹ ਮਾਲ ਨਹੀਂ ਵੇਚਣਾ ਪਵੇਗਾ। ਕੌਣ ਸੀ ਉਹ ਮਾਸੂਮ ਮੁੰਡਾ ਜੋ ਇਸ ਤਰ੍ਹਾਂ ਕਹਿ ਰਿਹਾ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਚੰਡੀਗੜ੍ਹ ਸ਼ਹਿਰ ਵਿੱਚ ਇੱਕ ਬਹੁਤ ਹੀ ਅਮੀਰ ਆਦਮੀ ਰਹਿੰਦਾ ਹੈ। ਉਹ ਅਮੀਰ ਆਦਮੀ ਦੇ ਦੋ ਮੁੰਡੇ ਹਨ ਤੇ ਇੱਕ ਛੋਟੀ ਕੁੜੀ ਹੈ। ਬੱਚੇ ਹੌਲੀ-ਹੌਲੀ ਵੱਡੇ ਹੋਣ ਲੱਗੇ ਹਨ। ਪਿਓ ਦੇ ਕਾਰੋਬਾਰਾਂ ਵਿੱਚ ਇੱਕ ਸ਼ਾਪਿੰਗ ਮਾਲ ਵੀ ਸੀ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਉਸ ਅਮੀਰ ਵਿਅਕਤੀ ਦੇ ਦੋਨੇ ਮੁੰਡਿਆਂ ਦਾ ਵਿਆਹ ਹੋ ਗਿਆ ਸੀ ਤੇ ਉਸ ਦੀ ਕੁੜੀ ਦਾ ਵੀ ਥੋੜਾ ਟਾਈਮ ਪਹਿਲਾਂ ਹੀ ਇੱਕ ਨਵਰਾਜ ਨਾਮ ਦੇ ਮੁੰਡੇ ਨਾਲ ਵਿਆਹ ਹੋਇਆ ਸੀ। ਉਸ ਦਾ ਆਪਣਾ ਵਧੀਆ ਕਾਰੋਬਾਰ ਸੀ, ਵਧੀਆ ਬਿਜ਼ਨਸ ਸੀ। ਨਵਰਾਜ ਨਾਲ ਉਸ ਅਮੀਰ ਵਿਅਕਤੀ ਦੀ ਧੀ, ਜਿਹਦਾ ਨਾਮ ਸਰਗੁਣ ਸੀ, ਉਸ ਦਾ ਵਿਆਹ ਹੋਇਆ ਸੀ। ਉਹ ਬਹੁਤ ਹੀ ਖੁਸ਼ ਹੈ। ਸਰਗੁਣ ਦੇ ਵੱਡੇ ਭਰਾ ਦਾ ਨਾਮ ਰੇਸ਼ਮ ਸਿੰਘ ਹੈ ਤੇ ਛੋਟੇ ਦਾ ਨਾਮ ਹਰਵਨ ਸੀ। ਤਿੰਨੇ ਭੈਣ ਭਰਾਵਾਂ ਵਿੱਚ ਬਹੁਤ ਹੀ ਪਿਆਰ ਸੀ, ਪਰ ਜਿਵੇਂ ਹੀ ਮੁੰਡਿਆਂ ਦੇ ਵਿਆਹ ਨੂੰ ਕੁਝ ਸਮਾਂ ਹੁੰਦਾ ਹੈ, ਉਹਨਾਂ ਦੋਨਾਂ ਭਰਾਵਾਂ ਵਿੱਚ ਛੋਟੀ-ਛੋਟੀ ਗੱਲ ਤੇ ਲੜਾਈ ਰਹਿਣ ਲੱਗਦੀ ਹੈ। ਇਸ ਲੜਾਈ ਦੇ ਕਾਰਨ ਪਿਓ ਥੋੜਾ ਜਿਹਾ ਪਰੇਸ਼ਾਨ ਰਹਿਣ ਲੱਗਦਾ ਹੈ। ਉਹ ਮੁੰਡਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਪਿਓ ਦੀ ਗੱਲ ਨਹੀਂ ਮੰਨਦੇ ਤੇ ਅਲੱਗ ਹੋਣ ਲਈ ਕਹਿਣ ਲੱਗਦੇ ਹਨ। ਪਿਓ ਉਹਨਾਂ ਨੂੰ ਸਮਝਾਉਂਦਾ ਹੈ ਕਿ ਇਕੱਠੇ ਰਹਿਣਾ ਚਾਹੀਦਾ ਹੈ, ਥਵਾਕ ਵਰਗੀ ਕੋਈ ਰੀਸ ਨਹੀਂ, ਪਰ ਉਹ ਆਪਣੇ ਪਿਓ ਦੀ ਇੱਕ ਨਹੀਂ ਮੰਨਦੇ। ਉਹ ਆਪਣੇ ਪਿਓ ਨੂੰ ਕਹਿੰਦੇ ਨੇ ਕਿ ਤੁਸੀਂ ਬਿਜ਼ਨਸ ਤੇ ਸਾਰੀ ਪ੍ਰਾਪਰਟੀ ਦਾ ਬਟਵਾਰਾ ਕਰ ਦਿਓ, ਅਸੀਂ ਇੱਕ ਦੂਜੇ ਨਾਲ ਕੰਮ ਨਹੀਂ ਕਰ ਸਕਦੇ। ਪਿਓ ਇਹ ਗੱਲ ਸੁਣ ਕੇ ਥੋੜੀ ਦੇਰ ਸੋਚ ਵਿਚਾਰ ਕਰਦਾ ਹੈ, ਪਰ ਫਿਰ ਉਹ ਇਹ ਸੋਚਦਾ ਹੈ ਕਿ ਇਹਨਾਂ ਦੀ ਭਲਾਈ ਲਈ ਬਟਵਾਰਾ ਕਰ ਦੇਣਾ ਹੀ ਚੰਗੀ ਗੱਲ ਹੈ। ਪਿਓ ਆਪਣੀ ਧੀ ਤੇ ਜਵਾਈ ਨੂੰ ਵੀ ਸੱਦ ਲੈਂਦਾ ਹੈ। ਆਪਣੇ ਬਿਜ਼ਨਸ ਤੇ ਪ੍ਰਾਪਰਟੀ ਨੂੰ ਉਹ ਵੰਡਣ ਲੱਗਦਾ ਹੈ। ਹੋਰ ਬਿਜ਼ਨਸ ਤੇ ਪ੍ਰਾਪਰਟੀ ਤਾਂ ਉਸਨੇ ਆਪਣੇ ਦੋਨੇ ਮੁੰਡਿਆਂ ਵਿੱਚ ਵੰਡ ਦਿੱਤੀ ਸੀ, ਪਰ ਜੋ ਸ਼ਾਪਿੰਗ ਮਾਲ ਸੀ ਉਸ ਨੂੰ ਉਹ ਆਪਣੀ ਧੀ ਸਰਗੁਣ ਨੂੰ ਦੇਣਾ ਚਾਹੁੰਦਾ ਸੀ। ਸਰਗੁਣ ਉਹ ਸ਼ਾਪਿੰਗ ਮਾਲ ਲੈਣ ਤੋਂ ਮਨਾ ਕਰਦੀ ਹੈ। ਉਹ ਕਹਿੰਦੀ ਹੈ ਕਿ ਤੁਸੀਂ ਇਹ ਵੀ ਦੋਨੇ ਭਰਾਵਾਂ ਨੂੰ ਹੀ ਦੇ ਦਿਓ, ਪਰ ਪਿਓ ਕਹਿੰਦਾ ਹੈ ਕਿ ਮੈਂ ਬਾਕੀ ਸਭ ਕੁਝ ਇਹਨਾਂ ਨੂੰ ਹੀ ਦਿੱਤਾ ਹੈ, ਇਹ ਮੈਂ ਤੈਨੂੰ ਦੇਣਾ ਚਾਹੁੰਦਾ ਹੈ, ਇਸ ਉੱਤੇ ਤੇਰਾ ਵੀ ਹੱਕ ਬਣਦਾ ਹੈ, ਤੂੰ ਵੀ ਤਾਂ ਮੇਰੀ ਧੀ ਹੈ। ਪਿਓ ਨੇ ਸ਼ਾਪਿੰਗ ਮਾਲ ਸਰਗੁਣ ਨੂੰ ਦੇ ਦਿੱਤਾ ਸੀ, ਪਰ ਇਹਦੇ ਨਾਲ ਉਸਦੇ ਵੱਡੇ ਭਰਾ ਰੇਸ਼ਮ ਨੂੰ ਬਹੁਤ ਬੁਰਾ ਲੱਗਦਾ ਹੈ। ਉਹਨੂੰ ਇਹ ਗੱਲ ਬਹੁਤ ਬੁਰੀ ਲੱਗੀ ਸੀ ਕਿ ਪਿਓ ਨੇ ਪ੍ਰਾਪਰਟੀ ਦਾ ਇੱਕ ਹਿੱਸਾ ਸਰਗੁਣ ਨੂੰ ਦੇ ਦਿੱਤਾ, ਜਿਸ ਤੋਂ ਚੰਗੀ ਆਮਦਨੀ ਹੁੰਦੀ ਸੀ। ਪਰ ਉਸ ਸਮੇਂ ਉਹ ਆਪਣੇ ਦਿਮਾਗ ਤੋਂ ਕੰਮ ਲੈਂਦਾ ਹੈ ਤੇ ਇਸ ਉੱਤੇ ਕੋਈ ਵੀ ਟਿੱਪਣੀ ਨਹੀਂ ਕਰਦਾ। ਉਹ ਇਸ ਤਰ੍ਹਾਂ ਜਤਾਉਂਦਾ ਹੈ ਜਿਵੇਂ ਉਸ ਨੂੰ ਇਸ ਫੈਸਲੇ ਨਾਲ ਕੋਈ ਪਰੇਸ਼ਾਨੀ ਨਹੀਂ, ਸਗੋਂ ਉਹ ਤਾਂ ਸਰਗੁਣ ਦੇ ਮੂੰਹ ਤੇ ਇਹ ਕਹਿੰਦਾ ਹੈ ਕਿ ਹਾਂ, ਇਹ ਤੈਨੂੰ ਲੈਣਾ ਚਾਹੀਦਾ ਹੈ, ਪਤਾ ਨਹੀਂ ਕਿਹੋ ਜਿਹਾ ਟਾਈਮ ਆਵੇਗਾ, ਤੈਨੂੰ ਵੀ ਕਦੇ ਇਹਦੀ ਜ਼ਰੂਰਤ ਪੈ ਸਕਦੀ ਹੈ।
ਇਹ ਸੁਣ ਕੇ ਸਰਗੁਣ ਕਹਿਣ ਲੱਗਦੀ ਹੈ ਕਿ ਠੀਕ ਹੈ ਵੀਰੇ, ਜੇ ਇਹ ਗੱਲ ਹੈ ਤਾਂ ਮੈਨੂੰ ਕੋਈ ਸਮੱਸਿਆ ਨਹੀਂ, ਪਰ ਫਿਲਹਾਲ ਤਾਂ ਤੁਸੀਂ ਇਹਨੂੰ ਆਪਣੇ ਕੋਲ ਹੀ ਰੱਖ ਲਓ। ਜੋ ਵੀ ਕਮਾਈ ਹੋਵੇਗੀ ਉਹ ਪਾਪਾ ਨੂੰ ਜਮ੍ਹਾਂ ਕਰਵਾ ਦਿਆ ਕਰੋ। ਇਹ ਕਹਿ ਕੇ ਸਰਗੁਣ ਉੱਥੋਂ ਆਪਣੇ ਘਰ ਆ ਜਾਂਦੀ ਹੈ। ਉਸ ਦਾ ਵੱਡਾ ਭਰਾ ਰੇਸ਼ਮ ਹੁਣ ਉਸ ਸ਼ਾਪਿੰਗ ਮਾਲ ਨੂੰ ਸੰਭਾਲਣ ਲੱਗਦਾ ਹੈ। ਰੇਸ਼ਮ ਦੇ ਮਨ ਵਿੱਚ ਇਹ ਲਾਲਚ ਸੀ ਕਿ ਇਹ ਸ਼ਾਪਿੰਗ ਮਾਲ ਉਹਦਾ ਹੋ ਜਾਏ। ਉਹ ਕਿਵੇਂ ਨਾ ਕਿਵੇਂ ਕਰਕੇ ਇਸ ਸ਼ਾਪਿੰਗ ਮਾਲ ਤੇ ਆਪਣਾ ਕਬਜ਼ਾ ਕਰਨਾ ਚਾਹੁੰਦਾ ਸੀ, ਕਿਉਂਕਿ ਇਸ ਸ਼ਾਪਿੰਗ ਮਾਲ ਤੋਂ ਬਹੁਤ ਚੰਗੀ ਕਮਾਈ ਹੁੰਦੀ ਸੀ। ਇਹ ਸ਼ਾਪਿੰਗ ਮਾਲ ਬਹੁਤ ਵੱਡਾ ਸੀ। ਹੌਲੀ-ਹੌਲੀ ਰੇਸ਼ਮ ਇਸ ਸ਼ਾਪਿੰਗ ਮਾਲ ਤੇ ਆਪਣੀ ਪਕੜ ਮਜ਼ਬੂਤ ਕਰਨ ਲੱਗਦਾ ਹੈ। ਉਹ ਹੌਲੀ-ਹੌਲੀ ਸ਼ਾਪਿੰਗ ਮਾਲ ਨੂੰ ਘਾਟੇ 'ਚ ਦਿਖਾਉਣ ਲੱਗਦਾ ਹੈ। ਇਹ ਦੇਖ ਕੇ ਉਹਦਾ ਪਿਓ ਕਹਿੰਦਾ ਹੈ ਕਿ ਸ਼ਾਪਿੰਗ ਮਾਲ ਦਾ ਲੇਖਾ ਜੋਖਾ ਮੈਂ ਆਪੇ ਦੇਖ ਲਿਆ ਕਰਾਂਗਾ, ਬਸ ਤੂੰ ਆਪਣੇ ਕੰਮਾਂ ਵੱਲ ਧਿਆਨ ਦੇ। ਇੰਨਾ ਕਹਿ ਕੇ ਹੁਣ ਪਿਓ ਉਸ ਸ਼ਾਪਿੰਗ ਮਾਲ ਦਾ ਕੰਮ ਸੰਭਾਲਣ ਲੱਗਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਵੱਡੇ ਭਰਾ ਦੇ ਮਨਸੂਬੇ ਫੇਲ ਹੋ ਗਏ ਸੀ, ਪਰ ਛੇ ਮਹੀਨੇ ਬਾਅਦ ਹੀ ਉਸਦੇ ਪਿਓ ਦੀ ਮੌਤ ਹੋ ਜਾਂਦੀ ਹੈ। ਹੁਣ ਜਿਵੇਂ ਹੀ ਪਿਓ ਦੀ ਮੌਤ ਹੁੰਦੀ ਹੈ, ਉਸ ਤੋਂ ਬਾਅਦ ਉਸ ਮਾਲ ਨੂੰ ਵੱਡਾ ਭਰਾ ਰੇਸ਼ਮ ਹੀ ਦੁਬਾਰੇ ਸੰਭਾਲਣ ਲੱਗਦਾ ਹੈ। ਹੁਣ ਰੇਸ਼ਮ ਨੂੰ ਵੀ ਮੌਕਾ ਮਿਲ ਗਿਆ ਸੀ ਕਿ ਉਹ ਮਾਲ ਤੇ ਆਪਣਾ ਪੂਰੀ ਤਰ੍ਹਾਂ ਨਾਲ ਸਕੰਜਾ ਕੱਸ ਸਕੇ ਤੇ ਭੈਣ ਨੂੰ ਇਸ ਮਾਲ ਨੂੰ ਵੇਚਣ ਲਈ ਮਜਬੂਰ ਕਰ ਸਕੇ। ਉਹ ਮਾਲ ਨੂੰ ਹੌਲੀ-ਹੌਲੀ ਬਿਲਕੁਲ ਹੀ ਘਾਟੇ ਵਿੱਚ ਦਿਖਾਉਣ ਲੱਗਦਾ ਹੈ। ਜਦੋਂ ਸਰਗੁਣ ਇਸ ਬਾਰੇ ਪੁੱਛਦੀ ਹੈ ਤਾਂ ਉਹ ਇਹੀ ਕਹਿੰਦਾ ਹੈ ਕਿ ਗਾਹਕਾਂ ਦੀ ਗਿਣਤੀ ਬਹੁਤ ਘੱਟ ਹੋ ਗਈ, ਹੁਣ ਤਾਂ ਲੋਕ ਆਨਲਾਈਨ ਸ਼ਾਪਿੰਗ ਕਰਨ ਲੱਗ ਗਏ ਨੇ, ਮਾਲ ਵਿੱਚ ਤਾਂ ਕੋਈ ਆਉਂਦਾ ਹੀ ਨਹੀਂ। ਥੋੜੇ ਸਮੇਂ ਵਿੱਚ ਹੀ ਰੇਸ਼ਮ ਉਸ ਮਾਲ ਨੂੰ ਬਹੁਤ ਜ਼ਿਆਦਾ ਘਾਟੇ ਵਿੱਚ ਦਿਖਾ ਦਿੰਦਾ ਹੈ, ਭਾਵੇਂ ਕਿ ਮਾਲ ਵਧੀਆ ਚੱਲ ਰਿਹਾ ਸੀ, ਇਹੋ ਜਿਹੀ ਕੋਈ ਦਿੱਕਤ ਨਹੀਂ ਸੀ। ਉਹ ਸਰਗੁਣ ਨੂੰ ਕਹਿੰਦਾ ਹੈ ਕਿ ਅਗਲੇ ਮਹੀਨੇ ਮੈਂ ਕੁਝ ਵਰਕਰਾਂ ਨੂੰ ਕੰਮ ਤੋਂ ਕੱਢ ਦੇਵਾਂਗਾ, ਹੋ ਸਕਦਾ ਹੈ ਇਹਦੇ ਨਾਲ ਆਪਾਂ ਨੂੰ ਕੁਝ ਬਚਤ ਰਹਿਣ ਲੱਗ ਜਾਵੇ। ਪਰ ਉਹ ਇਹ ਸਭ ਕੁਝ ਝੂਠ ਕਹਿ ਰਿਹਾ ਸੀ। ਉਹ ਸ਼ਾਪਿੰਗ ਮਾਲ ਦੀ ਸਾਰੀ ਕਮਾਈ ਆਪਣੇ ਕੋਲ ਰੱਖਣ ਲੱਗਦਾ ਹੈ। ਸਰਗੁਣ ਨੂੰ ਤਾਂ ਵੈਸੇ ਵੀ ਉਹਨਾਂ ਪੈਸਿਆਂ ਦੀ ਕੋਈ ਝਾਕ ਨਹੀਂ ਸੀ। ਉਹ ਤਾਂ ਆਪਣੇ ਘਰ ਵਾਲੇ ਦੇ ਨਾਲ ਦੂਜੇ ਸ਼ਹਿਰ ਵਿੱਚ ਰਹਿੰਦੀ ਸੀ, ਜਿਨ੍ਹਾਂ ਦੇ ਆਪਣੇ ਵਧੀਆ ਬਿਜ਼ਨਸ ਸਨ। ਹੌਲੀ-ਹੌਲੀ ਰੇਸ਼ਮ ਉਸ ਮਾਲ ਨੂੰ ਬਿਲਕੁਲ ਹੀ ਘਾਟੇ ਵਿੱਚ ਦਿਖਾਉਣ ਲੱਗਦਾ ਹੈ। ਜਿਵੇਂ ਹੀ ਪਿਓ ਦੀ ਮੌਤ ਨੂੰ ਇੱਕ ਸਾਲ ਹੁੰਦਾ ਹੈ ਤਾਂ ਉਹ ਆਪਣੀ ਭੈਣ ਨੂੰ ਕਹਿਣ ਲੱਗਦਾ ਹੈ ਕਿ ਮੈਨੂੰ ਲੱਗਦਾ ਹੈ ਆਪਾਂ ਨੂੰ ਹੁਣ ਇਹ ਮਾਲ ਵੇਚ ਦੇਣਾ ਚਾਹੀਦਾ ਹੈ, ਜੇ ਅਸੀਂ ਇਹਨੂੰ ਰੱਖਾਂਗੇ ਤਾਂ ਇਹ ਸਾਨੂੰ ਹੋਰ ਵੀ ਘਾਟਾ ਦੇ ਕੇ ਜਾਵੇਗਾ। ਉਹ ਸਰਗੁਣ ਨੂੰ ਝੂਠ ਬੋਲ ਰਿਹਾ ਸੀ। ਉਹ ਕਹਿੰਦਾ ਹੈ ਕਿ ਮੈਂ ਤਾਂ ਵਰਕਰਾਂ ਨੂੰ ਤਨਖਾਹ ਵੀ ਆਪਣੇ ਪੱਲਿਓਂ ਦੇ ਰਿਹਾ ਹਾਂ। ਸਰਗੁਣ ਇਸ ਬਾਰੇ ਆਪਣੇ ਪਤੀ ਨਾਲ ਗੱਲ ਕਰਦੀ ਹੈ। ਜਦੋਂ ਉਹ ਸਾਰੀ ਕਹਾਣੀ ਸੁਣਦਾ ਹੈ ਤਾਂ ਉਹ ਵੀ ਇਹੀ ਰਾਏ ਦਿੰਦਾ ਹੈ ਕਿ ਇਸ ਮਾਲ ਨੂੰ ਵੇਚ ਦੇਣਾ ਚਾਹੀਦਾ ਹੈ। ਇਹ ਗੱਲ ਸੁਣ ਕੇ ਸਰਗੁਣ ਆਪਣੇ ਭਰਾ ਤੇ ਪਤੀ ਦੀ ਗੱਲ ਮੰਨਣ ਲਈ ਤਿਆਰ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਆਪਣੇ ਪਤੀ ਨਾਲ ਸਿੱਧੀ ਚੰਡੀਗੜ੍ਹ ਆਉਂਦੀ ਹੈ, ਜਿੱਥੇ ਉਸ ਦਾ ਭਰਾ ਇੱਕ ਵਿਅਕਤੀ ਨੂੰ ਲੈ ਕੇ ਆਉਣ ਵਾਲਾ ਸੀ, ਜੋ ਕਿ ਇਸ ਮਾਲ ਨੂੰ ਖਰੀਦਣਾ ਚਾਹੁੰਦਾ ਸੀ।
ਉਹ ਸਾਰੇ ਪੈਸੇ ਅੱਜ ਹੀ ਦੇਣ ਲਈ ਤਿਆਰ ਸੀ। ਸਰਗੁਣ ਆਪਣੇ ਪਤੀ ਨਵਰਾਜ ਨਾਲ ਸ਼ਾਪਿੰਗ ਮਾਲ ਦੇ ਨੇੜੇ ਹੀ ਬਣੀ ਇੱਕ ਚਾਹ ਦੀ ਦੁਕਾਨ ਉੱਤੇ ਆ ਕੇ ਬੈਠ ਜਾਂਦੀ ਹੈ। ਉਹ ਉੱਥੇ ਬੈਠੇ ਆਪਸ ਵਿੱਚ ਗੱਲਾਂ ਕਰ ਰਹੇ ਸੀ। ਗੱਲਾਂ ਕਰਦੇ ਕਰਦੇ ਅਚਾਨਕ ਸਰਗੁਣ ਦੀ ਨਜ਼ਰ ਉਸ ਸ਼ਾਪਿੰਗ ਮਾਲ ਤੇ ਜਾਂਦੀ ਹੈ, ਜੋ ਉਸਦੇ ਪਿਓ ਦੀ ਆਖਰੀ ਨਿਸ਼ਾਨੀ ਸੀ, ਪਰ ਅੱਜ ਉਹ ਇਸ ਨੂੰ ਵੇਚਣ ਵਾਲੀ ਸੀ। ਇਹ ਸਭ ਕੁਝ ਸੋਚ ਕੇ ਸਰਗੁਣ ਰੋਣ ਲੱਗ ਜਾਂਦੀ ਹੈ। ਨਵਰਾਜ ਉਸ ਨੂੰ ਰੋਣ ਦਾ ਕਾਰਨ ਪੁੱਛਦਾ ਹੈ ਤਾਂ ਉਹ ਕਹਿਣ ਲੱਗਦੀ ਹੈ ਕਿ ਇਹ ਮੇਰੇ ਪਿਓ ਦੀ ਨਿਸ਼ਾਨੀ ਹੈ, ਪਰ ਮੈਂ ਅੱਜ ਇਸ ਨੂੰ ਵੇਚਣ ਵਾਲੀ ਹਾਂ, ਮੈਨੂੰ ਬਹੁਤ ਬੁਰਾ ਲੱਗ ਰਿਹਾ ਹੈ। ਇਹ ਸਭ ਕੁਝ ਸੁਣ ਕੇ ਨਵਰਾਜ ਉਸ ਨੂੰ ਸਮਝਾਉਣ ਲੱਗਦਾ ਹੈ, ਪਰ ਉਦੋਂ ਹੀ ਉਸ ਦੁਕਾਨ ਉੱਤੇ ਕੰਮ ਕਰਨ ਵਾਲਾ ਇੱਕ ਛੋਟਾ ਜਿਹਾ ਮੁੰਡਾ, ਜਿਹਦਾ ਨਾਮ ਰਾਜੂ ਸੀ, ਉਹ ਇਹ ਸਾਰੀਆਂ ਗੱਲਾਂ ਸੁਣ ਲੈਂਦਾ ਹੈ। ਉਹ ਮਾਲ ਦੇ ਸਟਾਫ ਲਈ ਵੀ ਚਾਹ ਲੈ ਕੇ ਮਾਲ ਵਿੱਚ ਜਾਂਦਾ ਹੁੰਦਾ ਸੀ। ਇਹ ਸਭ ਕੁਝ ਸੁਣ ਕੇ ਉਹ ਮੁੰਡਾ ਸਮਝ ਜਾਂਦਾ ਹੈ ਕਿ ਇਹ ਔਰਤ ਕਿਉਂ ਰੋ ਰਹੀ ਹੈ। ਥੋੜਾ ਚਿਰ ਖੜ ਕੇ ਉਹ ਮੁੰਡਾ ਸਰਗੁਣ ਦੇ ਕੋਲ ਆਉਂਦਾ ਹੈ ਤੇ ਉਸ ਵੱਲ ਦੇਖਣ ਲੱਗਦਾ ਹੈ। ਉਹ ਮੁੰਡਾ ਰਾਜੂ ਸਰਗੁਣ ਨੂੰ ਕਹਿਣ ਲੱਗਦਾ ਹੈ ਕਿ ਆਂਟੀ, ਜੇ ਤੁਸੀਂ ਮੇਰੀ ਗੱਲ ਮੰਨੋਗੇ ਤਾਂ ਤੁਹਾਨੂੰ ਇਹ ਸ਼ਾਪਿੰਗ ਮਾਲ ਵੇਚਣਾ ਨਹੀਂ ਪਵੇਗਾ। ਜਦੋਂ ਨਵਰਾਜ ਉਸ ਨੂੰ ਸਮਝਾ ਰਿਹਾ ਸੀ ਕਿ ਇਹ ਮਾਲ ਘਾਟਾ ਦੇ ਰਿਹਾ ਹੈ, ਇਸ ਤੋਂ ਕੋਈ ਕਮਾਈ ਨਹੀਂ ਹੋ ਰਹੀ, ਤਾਂ ਫਿਰ ਇਹਨੂੰ ਰੱਖ ਕੇ ਕੀ ਕਰਨਾ ਹੈ, ਇਹ ਤਾਂ ਵੇਚਣ 'ਚ ਹੀ ਫਾਇਦਾ ਹੈ। ਸਰਗੁਣ ਉਸ ਬੱਚੇ ਵੱਲ ਹੈਰਾਨੀ ਨਾਲ ਦੇਖਣ ਲੱਗਦੀ ਹੈ, ਪਰ ਉਦੋਂ ਹੀ ਨਵਰਾਜ ਉਸ ਬੱਚੇ ਨੂੰ ਕਹਿੰਦਾ ਹੈ ਕਿ ਤੂੰ ਆਪਣਾ ਕੰਮ ਕਰ, ਇਹ ਤੇਰੇ ਕੰਮ ਦੀ ਗੱਲ ਨਹੀਂ, ਇਹ ਵੱਡਿਆਂ ਦੀ ਗੱਲ ਹੈ। ਇਹ ਸੁਣ ਕੇ ਰਾਜੂ ਉੱਥੋਂ ਜਾਣ ਲੱਗਦਾ ਹੈ ਤੇ ਕਹਿੰਦਾ ਹੈ ਕਿ ਮੈਂ ਕੀ ਲੈਣਾ ਜਦੋਂ ਤੁਸੀਂ ਮੇਰੀ ਗੱਲ ਸੁਣਨੀ ਨਹੀਂ। ਇਹ ਕਹਿ ਕੇ ਰਾਜੂ ਉੱਥੋਂ ਜਾਣ ਹੀ ਲੱਗਦਾ ਹੈ, ਪਰ ਸਰਗੁਣ ਉਹਨੂੰ ਰੋਕ ਲੈਂਦੀ ਹੈ ਤੇ ਰੋਕ ਕੇ ਕਹਿਣ ਲੱਗਦੀ ਹੈ ਕਿ ਪੁੱਤ, ਇੱਥੇ ਆ ਕੇ ਬੈਠ ਤੇ ਮੈਨੂੰ ਦੱਸ ਕਿ ਤੂੰ ਕੀ ਕਹਿਣਾ ਚਾਹਣਾ ਹੈ। ਸਰਗੁਣ ਦੀ ਗੱਲ ਸੁਣ ਕੇ ਰਾਜੂ ਉਹਦੇ ਕੋਲ ਜਾ ਕੇ ਬੈਠ ਜਾਂਦਾ ਹੈ। ਰਾਜੂ ਉਹਨਾਂ ਨੂੰ ਇੱਕ ਅਜਿਹੀ ਗੱਲ ਦੱਸਦਾ ਹੈ ਜਿਹਨੂੰ ਸੁਣ ਕੇ ਦੋਨੇ ਪਤੀ ਪਤਨੀ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ ਹਨ। ਉਹ ਦੋਨੇ ਇਹ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਸਰਗੁਣ ਦਾ ਵੱਡਾ ਭਰਾ ਰੇਸ਼ਮ ਉਹਨਾਂ ਨਾਲ ਅਜਿਹਾ ਵੀ ਕਰ ਸਕਦਾ ਹੈ। ਉਸ ਮੁੰਡੇ ਨੇ ਸਰਗੁਣ ਨੂੰ ਇਹ ਦੱਸਿਆ ਸੀ ਕਿ ਤੁਹਾਡਾ ਮਾਲ ਤਾਂ ਬਹੁਤ ਵਧੀਆ ਚੱਲ ਰਿਹਾ ਹੈ, ਇਸ ਵਿੱਚ ਅਜਿਹੀ ਕੋਈ ਦਿੱਕਤ ਨਹੀਂ। ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਤਾਂ ਤੁਸੀਂ ਇੱਥੇ ਇੱਕ ਦੋ ਦਿਨ ਰਹਿ ਕੇ ਦੇਖ ਸਕਦੇ ਹੋ। ਜਿਵੇਂ ਤੁਸੀਂ ਦੱਸ ਰਹੇ ਹੋ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਹੀ ਨਹੀਂ। ਉਹ ਕਹਿੰਦਾ ਹੈ ਕਿ ਜਿਸ ਨੂੰ ਤੁਸੀਂ ਹਿਸਾਬ ਕਿਤਾਬ ਲਈ ਰੱਖਿਆ ਹੈ, ਹੋ ਸਕਦਾ ਉਹੀ ਗੜਬੜੀ ਕਰ ਰਿਹਾ ਹੋਵੇ। ਤੁਹਾਨੂੰ ਇਸ ਗੱਲ ਦੀ ਛਾਣਬੀਨ ਕਰਨੀ ਚਾਹੀਦੀ ਹੈ। ਮੈਂ ਰੋਜ਼ ਇਸ ਮਾਲ ਦੇ ਅੰਦਰ ਜਾਂਦਾ ਹੈ ਤੇ ਮੈਂ ਦੇਖਦਾ ਕਿ ਰੋਜ਼ ਬਹੁਤ ਸਾਰੇ ਗਾਹਕ ਇਸ ਮਾਲ ਵਿੱਚ ਜਾਂਦੇ ਨੇ ਤੇ ਬਹੁਤ ਖਰੀਦਦਾਰੀ ਕਰਦੇ ਨੇ। ਮਾਲ ਤਾਂ ਵਧੀਆ ਚੱਲ ਰਿਹਾ ਹੈ। ਇਹ ਸਭ ਕੁਝ ਸੁਣ ਕੇ ਸਰਗੁਣ ਥੋੜੀ ਦੇਰ ਸੋਚ ਵਿਚਾਰ ਕਰਦੀ ਹੈ। ਉਹ ਆਪਣੇ ਘਰ ਵਾਲੇ ਨਾਲ ਵੀ ਇਸ ਬਾਰੇ ਗੱਲ ਕਰਦੀ ਹੈ ਕਿ ਜਿਸ ਤਰ੍ਹਾਂ ਉਹ ਬੱਚਾ ਕਹਿ ਰਿਹਾ ਹੈ, ਇਸ ਤਰ੍ਹਾਂ ਹੋ ਸਕਦਾ ਹੈ। ਬੱਚੇ ਦੀਆਂ ਗੱਲ ਸੁਣ ਕੇ ਨਵਰਾਜ ਦੇ ਮਨ ਵਿੱਚ ਵੀ ਸ਼ੱਕ ਪੈਦਾ ਹੋ ਗਿਆ ਸੀ। ਉਹ ਵੀ ਸਰਗੁਣ ਨੂੰ ਕਹਿੰਦਾ ਹੈ ਕਿ ਹਾਂ, ਇਸ ਤਰ੍ਹਾਂ ਹੋ ਸਕਦਾ ਹੈ।
ਉਹ ਕਹਿੰਦਾ ਹੈ ਕਿ ਹੋ ਸਕਦਾ ਹੈ ਰੇਸ਼ਮ ਇਸ ਮਾਲ ਤੇ ਜ਼ਿਆਦਾ ਧਿਆਨ ਨਾ ਦਿੰਦਾ ਹੋਵੇ ਤੇ ਕੋਈ ਵਰਕਰ ਹੀ ਗੜਬੜੀ ਕਰ ਰਿਹਾ ਹੋਵੇ, ਜਿਸ ਕਰਕੇ ਪੈਸਾ ਸਾਡੇ ਤੱਕ ਪਹੁੰਚ ਨਾ ਰਿਹਾ ਹੋਵੇ। ਇਹ ਗੱਲ ਸੁਣ ਕੇ ਸਰਗੁਣ ਇਸ ਗੱਲ ਦੀ ਤਹਿ ਤੱਕ ਜਾਣ ਦਾ ਫੈਸਲਾ ਕਰਦੀ ਹੈ। ਉਹ ਰੇਸ਼ਮ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਂ ਮਾਲ ਨਹੀਂ ਵੇਚਣਾ, ਮੈਂ ਮਾਲ ਵੇਚਣ ਦਾ ਵਿਚਾਰ ਕੈਂਸਲ ਕਰ ਦਿੱਤਾ ਹੈ। ਉਹ ਕਹਿੰਦੀ ਹੈ ਕਿ ਮੈਂ ਥੋੜੀ ਦੇਰ ਹੋਰ ਇਸ ਮਾਲ ਨੂੰ ਚਲਾਉਣਾ ਚਾਹੁੰਦੀ ਹਾਂ, ਮੈਂ ਅਜੇ ਇਹ ਮਾਲ ਵੇਚਣਾ ਹੀ ਨਹੀਂ ਚਾਹੁੰਦੀ। ਰੇਸ਼ਮ ਉਹਨੂੰ ਸਮਝਾਉਂਦਾ ਹੈ ਕਿ ਤੂੰ ਘਾਟਾ ਕਿਉਂ ਝੱਲ ਰਹੀ ਹੈ, ਪਰ ਸਰਗੁਣ ਕਹਿੰਦੀ ਹੈ ਕਿ ਮੈਂ ਦੋ ਚਾਰ ਮਹੀਨੇ ਹੋਰ ਦੇਖਣਾ ਚਾਹੁੰਦੀ ਹਾਂ। ਇਹ ਕਹਿ ਕੇ ਉਸਨੇ ਆਪਣੇ ਭਰਾ ਨੂੰ ਤਾਂ ਮਨਾ ਕਰ ਦਿੱਤਾ ਸੀ, ਪਰ ਉਹਨੇ ਸਾਰੀ ਗੱਲ ਸੱਚ-ਸੱਚ ਨਹੀਂ ਦੱਸੀ ਸੀ। ਉਸਦੇ ਮਨ ਵਿੱਚ ਇਹ ਚੱਲ ਰਿਹਾ ਸੀ ਕਿ ਮੇਰਾ ਭਰਾ ਤਾਂ ਮਾਲ ਦਾ ਕੰਮ ਠੀਕ ਢੰਗ ਨਾਲ ਦੇਖਦਾ ਹੈ ਤੇ ਮੇਰੇ ਤੱਕ ਪੈਸੇ ਪਹੁੰਚਾ ਰਿਹਾ ਹੈ। ਜੇ ਮੈਂ ਇਹ ਕਵਾਂਗੀ ਤਾਂ ਹੋ ਸਕਦਾ ਹੈ ਕਿ ਉਹ ਇਹ ਸੋਚੇ ਕਿ ਮੈਂ ਉਸ ਉੱਤੇ ਹੀ ਸ਼ੱਕ ਕਰ ਰਹੀ ਹਾਂ। ਉਹ ਰੇਸ਼ਮ ਨੂੰ ਕੁਝ ਨਹੀਂ ਦੱਸਦੀ। ਹੁਣ ਦੋਨੇ ਪਤੀ ਪਤਨੀ ਮਾਲ ਦੇ ਨੇੜੇ ਹੀ ਇੱਕ ਹੋਟਲ ਵਿੱਚ ਕਮਰਾ ਲੈਂਦੇ ਨੇ ਤੇ ਉੱਥੇ ਹੀ ਰੁਕਣ ਦਾ ਫੈਸਲਾ ਕਰਦੇ ਹਨ। ਉਹ ਉੱਥੇ ਦੋ ਦਿਨ ਰੁਕਦੇ ਨੇ। ਜਿਵੇਂ ਉਸ ਮੁੰਡੇ ਰਾਜੂ ਨੇ ਦੱਸਿਆ ਸੀ, ਉਸੇ ਤਰ੍ਹਾਂ ਹੀ ਮਾਲ ਚੱਲ ਰਿਹਾ ਸੀ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਜ਼ਰ ਨਹੀਂ ਸੀ ਆ ਰਹੀ। ਇਹ ਸਭ ਕੁਝ ਦੇਖ ਕੇ ਉਹ ਦੋਨੇ ਹੈਰਾਨ ਰਹਿ ਜਾਂਦੇ ਨੇ ਤੇ ਪੂਰੇ ਮਾਮਲੇ ਦੀ ਤਹਿ ਤੱਕ ਜਾਣ ਬਾਰੇ ਸੋਚਣ ਲੱਗਦੇ ਹਨ। ਉਹ ਰਾਜੂ ਨੂੰ ਵੀ ਕਹਿੰਦੇ ਨੇ ਕਿ ਜੇ ਤੈਨੂੰ ਕੋਈ ਵੀ ਗੱਲ ਪਤਾ ਲੱਗੇ ਤਾਂ ਤੂੰ ਸਾਨੂੰ ਜ਼ਰੂਰ ਦੱਸੀਂ। ਉਹ ਆਪਣਾ ਨੰਬਰ ਉਸ ਮੁੰਡੇ ਨੂੰ ਦੇ ਦਿੰਦੇ ਨੇ। ਉਹ ਰਾਜੂ ਨੂੰ ਇੱਕ ਛੋਟਾ ਜਿਹਾ ਫੋਨ ਖਰੀਦ ਕੇ ਦਿੰਦੇ ਹਨ। ਰਾਜੂ ਨੂੰ ਜਦੋਂ ਵੀ ਕੋਈ ਥੋੜੀ ਜਿਹੀ ਵੀ ਅਜੀਬ ਗੱਲ ਲੱਗਦੀ ਹੈ, ਉਹ ਸਰਗੁਣ ਤੇ ਨਵਰਾਜ ਨੂੰ ਦੱਸ ਦਿੰਦਾ ਹੈ। ਥੋੜੇ ਦਿਨਾਂ ਵਿੱਚ ਹੀ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਇਸ ਸਭ ਪਿੱਛੇ ਰੇਸ਼ਮ ਦਾ ਹੀ ਹੱਥ ਹੈ ਤੇ ਉਹ ਇਹ ਨਹੀਂ ਚਾਹੁੰਦਾ ਕਿ ਇਹ ਮਾਲ ਉਹਦੀ ਭੈਣ ਨੂੰ ਮਿਲੇ। ਜਿਸ ਵਿਅਕਤੀ ਨੂੰ ਉਹ ਮਾਲ ਦਾ ਸੌਦਾ ਕਰਨ ਵਾਸਤੇ ਲੈ ਕੇ ਆਇਆ ਸੀ, ਉਹ ਕੋਈ ਹੋਰ ਨਹੀਂ ਸੀ, ਸਗੋਂ ਉਸੇ ਦਾ ਹੀ ਕੋਈ ਦੋਸਤ ਸੀ, ਜਿਸ ਤੋਂ ਬਾਅਦ ਵਿੱਚ ਉਹ ਮਾਲ ਨੂੰ ਆਪ ਖਰੀਦ ਲੈਣਾ ਚਾਹੁੰਦਾ ਸੀ। ਜਦੋਂ ਸਰਗੁਣ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਉਹਦਾ ਆਪਣਾ ਭਰਾ ਹੀ ਉਸ ਨੂੰ ਧੋਖਾ ਦੇ ਰਿਹਾ ਹੈ, ਤਾਂ ਇਹ ਗੱਲ ਉਸ ਨੂੰ ਬਹੁਤ ਬੁਰੀ ਲੱਗਦੀ ਹੈ। ਪਰ ਸਰਗੁਣ ਇਹ ਗੱਲ ਆਪਣੇ ਭਰਾ ਨੂੰ ਮਹਿਸੂਸ ਨਹੀਂ ਹੋਣ ਦਿੰਦੀ ਕਿ ਉਸ ਨੂੰ ਸਭ ਕੁਝ ਸੱਚ-ਸੱਚ ਪਤਾ ਲੱਗ ਗਿਆ ਹੈ। ਇੱਕ ਮਹੀਨੇ ਬਾਅਦ ਸਰਗੁਣ ਤੇ ਉਹਦਾ ਪਤੀ ਦੁਬਾਰਾ ਮਾਲ ਵਿੱਚ ਆਉਂਦੇ ਹਨ। ਉਹ ਆਪਣੇ ਇੱਕ ਖਾਸ ਵਿਅਕਤੀ ਨੂੰ ਹੁਣ ਉਸ ਮਾਲ ਦਾ ਮੈਨੇਜਰ ਬਣਾ ਦਿੰਦੇ ਨੇ। ਹੁਣ ਸਰਗੁਣ ਨੇ ਰੇਸ਼ਮ ਨੂੰ ਇਹ ਕਹਿ ਦਿੱਤਾ ਸੀ ਕਿ ਤੁਹਾਨੂੰ ਮਾਲ ਨੂੰ ਦੇਖਣ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਇਸ ਦੀ ਬਹੁਤ ਟੈਨਸ਼ਨ ਲੈਂਦੇ ਹੋ ਤੇ ਮੈਂ ਨਹੀਂ ਚਾਹੁੰਦੀ ਕਿ ਮੇਰਾ ਭਰਾ ਇੰਨੀ ਟੈਨਸ਼ਨ ਲਵੇ, ਤੁਸੀਂ ਆਪਣੇ ਕੰਮ ਤੇ ਹੀ ਧਿਆਨ ਦਿਓ। ਉਹ ਕਹਿੰਦੀ ਹੈ ਕਿ ਤੁਸੀਂ ਆਪਣੇ ਕੰਮ ਤੇ ਧਿਆਨ ਦਿਓ, ਹੁਣ ਇਸ ਮਾਲ ਨੂੰ ਅਸੀਂ ਖੁਦ ਹੀ ਦੇਖ ਲਵਾਂਗੇ। ਰੇਸ਼ਮ ਸਿਰ ਨੂੰ ਥੱਲੇ ਝੁਕਾ ਲੈਂਦਾ ਹੈ ਕਿਉਂਕਿ ਉਹਨੂੰ ਇਹ ਗੱਲ ਮਹਿਸੂਸ ਹੋ ਗਈ ਸੀ ਕਿ ਸਰਗੁਣ ਨੂੰ ਸਭ ਕੁਝ ਪਤਾ ਲੱਗ ਗਿਆ। ਪਰ ਸਭ ਕੁਝ ਸੈੱਟ ਕਰਨ ਤੋਂ ਬਾਅਦ ਜਦੋਂ ਉਹ ਉੱਥੋਂ ਜਾਣ ਲੱਗਦੇ ਨੇ ਤਾਂ ਉਹ ਰਾਜੂ ਨੂੰ ਮਿਲਣ ਲਈ ਉਸ ਚਾਹ ਵਾਲੀ ਦੁਕਾਨ ਤੇ ਜਾਂਦੇ ਨੇ। ਉਹ ਉਸ ਦਾ ਧੰਨਵਾਦ ਕਰਨਾ ਚਾਹੁੰਦੇ ਸੀ।
ਪਰ ਰਾਜੂ ਅੱਜ ਦੁਕਾਨ ਤੇ ਆਇਆ ਹੀ ਨਹੀਂ ਸੀ, ਕਿਉਂਕਿ ਉਹਦੀ ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ। ਦੁਕਾਨ ਦਾ ਮਾਲਕ ਉਹਨਾਂ ਨੂੰ ਦੱਸਦਾ ਹੈ ਕਿ ਉਹ ਆਪਣੀ ਮਾਂ ਨੂੰ ਦਵਾਈ ਦਿਵਾਉਣ ਲਈ ਸਰਕਾਰੀ ਹਸਪਤਾਲ ਵਿੱਚ ਲਾਈਨ 'ਚ ਖੜਾ ਹੋਊਗਾ। ਇਹ ਗੱਲ ਸੁਣ ਕੇ ਦੋਨੇ ਪਤੀ ਪਤਨੀ ਨੂੰ ਬਹੁਤ ਬੁਰਾ ਲੱਗਦਾ ਹੈ, ਕਿਉਂਕਿ ਉਸ ਰਾਜੂ ਕਰਕੇ ਹੀ ਸਰਗੁਣ ਦੇ ਪਿਓ ਦੀ ਆਖਰੀ ਨਿਸ਼ਾਨੀ ਬਚ ਗਈ ਸੀ। ਉਹ ਰਾਜੂ ਦੀ ਮਦਦ ਕਰਨਾ ਚਾਹੁੰਦੇ ਸਨ। ਉਹ ਦੁਕਾਨ ਦੇ ਮਾਲਕ ਤੋਂ ਰਾਜੂ ਦਾ ਪਤਾ ਲੈਂਦੇ ਨੇ ਤੇ ਉਹਦੇ ਘਰ ਜਾਂਦੇ ਹਨ। ਘਰ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਰਾਜੂ ਦੀ ਮਾਂ ਦੀ ਤਬੀਅਤ ਸੱਚਮੁੱਚ ਹੀ ਬਹੁਤ ਖਰਾਬ ਹੈ। ਉਹ ਉਸ ਨੂੰ ਦਵਾਈ ਦਿਵਾਉਣ ਲਈ ਹਸਪਤਾਲ ਗਿਆ ਹੋਇਆ ਹੈ। ਸਰਗੁਣ ਤੇ ਉਹਦਾ ਪਤੀ ਹੁਣ ਰਾਜੂ ਨੂੰ ਮਿਲਣ ਲਈ ਹਸਪਤਾਲ ਜਾਂਦੇ ਹਨ। ਉਹ ਉੱਥੇ ਉਸ ਨੂੰ ਪੁੱਛਦੇ ਨੇ ਕਿ ਤੇਰੀ ਮੰਮੀ ਨੂੰ ਕੀ ਪਰੇਸ਼ਾਨੀ ਹੈ? ਪਰ ਰਾਜੂ ਅਜੇ ਬੱਚਾ ਸੀ, ਉਸ ਨੂੰ ਪੂਰੀ ਗੱਲ ਦਾ ਪਤਾ ਹੀ ਨਹੀਂ ਸੀ। ਨਵਰਾਜ ਡਾਕਟਰ ਦੇ ਕੈਬਨ ਵਿੱਚ ਜਾਂਦਾ ਹੈ ਤੇ ਰਾਜੂ ਦੀ ਮਾਂ ਬਾਰੇ ਡਾਕਟਰ ਤੋਂ ਪੁੱਛਣ ਲੱਗਦਾ ਹੈ। ਡਾਕਟਰ ਨਵਰਾਜ ਨੂੰ ਦੱਸਦਾ ਹੈ ਕਿ ਇਹਦੀ ਮਾਂ ਤਾਂ ਕਦੋਂ ਦੀ ਠੀਕ ਹੋ ਜਾਂਦੀ, ਪਰ ਇਹਨਾਂ ਦੇ ਘਰ ਕੋਈ ਕਮਾਉਣ ਵਾਲਾ ਨਹੀਂ ਤੇ ਇਹ ਬੱਚਾ ਹੀ ਹੈ। ਜਦੋਂ ਇਹਦੀ ਮਾਂ ਦੀ ਤਬੀਅਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਉਦੋਂ ਇਹ ਲੈ ਕੇ ਆ ਜਾਂਦਾ ਹੈ। ਇਹ ਸਿਰਫ ਮੁਫਤ ਵਾਲੀ ਦਵਾਈ ਹੀ ਲੈ ਕੇ ਜਾਂਦੇ ਨੇ, ਜਿਹੜੀ ਹਸਪਤਾਲ ਵਿੱਚ ਪੂਰੀ ਨਹੀਂ ਆਉਂਦੀ। ਦਵਾਈਆਂ ਦੀ ਕਮੀ ਕਰਕੇ ਹੀ ਇਹਦੀ ਮਾਂ ਜ਼ਿਆਦਾ ਬਿਮਾਰ ਰਹਿੰਦੀ ਹੈ, ਨਹੀਂ ਤਾਂ ਇਹ ਹੁਣ ਨੂੰ ਠੀਕ ਹੋ ਜਾਂਦੀ। ਸਰਗੁਣ ਤੇ ਨਵਰਾਜ ਇੱਕ ਦੂਜੇ ਨਾਲ ਗੱਲ ਕਰਦੇ ਨੇ। ਉਹ ਸੋਚਦੇ ਨੇ ਕਿ ਇਹਨਾਂ ਨੇ ਸਾਡੀ ਕਿੰਨੀ ਮਦਦ ਕੀਤੀ ਹੈ, ਕਿਉਂ ਨਾ ਅਸੀਂ ਵੀ ਇਸ ਬੱਚੇ ਨੂੰ ਇੱਕ ਨਵੀਂ ਜ਼ਿੰਦਗੀ ਦੇਈਏ। ਉਹਨਾਂ ਨੂੰ ਰਾਜੂ ਦੀ ਜ਼ਿੰਦਗੀ ਬਾਰੇ ਸਭ ਕੁਝ ਪਤਾ ਲੱਗ ਗਿਆ ਸੀ, ਕਿਉਂਕਿ ਦੁਕਾਨਦਾਰ ਨੇ ਦੱਸਿਆ ਸੀ ਕਿ ਰਾਜੂ ਦੇ ਪਿਓ ਦੀ ਮੌਤ ਤਾਂ ਕਾਫੀ ਟਾਈਮ ਪਹਿਲਾਂ ਹੀ ਹੋ ਗਈ ਸੀ ਤੇ ਉਹਦੀ ਮਾਂ ਇੱਧਰ-ਉੱਧਰ ਘਰਾਂ ਵਿੱਚ ਕੰਮ ਕਰਕੇ ਉਸ ਨੂੰ ਪਾਲ ਰਹੀ ਸੀ। ਫਿਰ ਉਹਦੀ ਮਾਂ ਵੀ ਬਿਮਾਰ ਰਹਿਣ ਲੱਗ ਗਈ, ਇਸੇ ਕਰਕੇ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਹੁੰਦਾ ਹੈ ਤੇ ਰਾਜੂ ਚਾਹ ਵਾਲੀ ਦੁਕਾਨ ਤੇ ਕੰਮ ਕਰਕੇ ਹੁਣ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਸੀ। ਸਰਗੁਣ ਤੇ ਨਵਰਾਜ ਰਾਜੂ ਅਤੇ ਉਹਦੀ ਮਾਂ ਨੂੰ ਆਪਣੇ ਨਾਲ ਬਿਠਾਉਂਦੇ ਨੇ। ਉਹ ਉਸ ਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਲਿਜਾ ਕੇ ਉਹਦਾ ਸਾਰਾ ਇਲਾਜ ਕਰਵਾਉਂਦੇ ਹਨ। ਸਰਗੁਣ ਰਾਜੂ ਦੀ ਮਾਂ ਦੀਆਂ ਦਵਾਈਆਂ ਤੇ ਜਿੰਨਾ ਵੀ ਖਰਚ ਆਉਂਦਾ ਹੈ, ਉਹ ਸਾਰੇ ਪੈਸੇ ਆਪ ਦਿੰਦੀ ਹੈ ਤੇ ਨਾਲ ਹੀ ਇੱਕ ਮਹੀਨੇ ਦਾ ਰਾਸ਼ਨ ਵੀ ਉਹ ਰਾਜੂ ਦੇ ਘਰ ਵਿੱਚ ਪਹੁੰਚਾ ਦਿੰਦੀ ਹੈ। ਉਹ ਰਾਜੂ ਨੂੰ ਕਹਿੰਦੀ ਹੈ ਕਿ ਤੂੰ ਆਪਣੀ ਪੜ੍ਹਾਈ ਪੂਰੀ ਕਰ, ਘਰ ਦਾ ਫਿਕਰ ਨਾ ਕਰ, ਅਸੀਂ ਰਾਸ਼ਨ ਤੇਰੇ ਘਰ ਪਹੁੰਚਾ ਦਿਆ ਕਰਾਂਗੇ। ਉਹ ਕਹਿੰਦੀ ਹੈ ਕਿ ਤੂੰ ਆਪਣੀ ਪੜ੍ਹਾਈ ਤੇ ਧਿਆਨ ਦੇ, ਤੇਰੇ ਘਰ ਦੀ ਸਾਰੀ ਜ਼ਿੰਮੇਵਾਰੀ ਹੁਣ ਸਾਡੀ ਹੈ। ਤੂੰ ਸਾਡੀ ਬਹੁਤ ਮਦਦ ਕੀਤੀ ਹੈ, ਮੈਂ ਤੇਰੇ ਲਈ ਇੰਨਾ ਕੁ ਤਾਂ ਕਰ ਹੀ ਸਕਦੀ ਹਾਂ। ਹੁਣ ਸਰਗੁਣ ਨੂੰ ਮਾਲ ਵਿੱਚੋਂ ਬਹੁਤ ਜ਼ਿਆਦਾ ਕਮਾਈ ਹੋਣ ਲੱਗ ਗਈ ਸੀ। ਸਰਗੁਣ ਨੇ ਰਾਜੂ ਦੇ ਘਰ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਲਈ ਸੀ। ਟਾਈਮ ਨਾਲ ਹੀ ਉਹ ਉਹਨਾਂ ਦੇ ਘਰ ਰਾਸ਼ਨ ਪਹੁੰਚਾ ਦਿੰਦੀ। ਹੌਲੀ-ਹੌਲੀ ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ। ਹੁਣ ਤਾਂ ਰਾਜੂ ਕਾਫੀ ਵੱਡਾ ਹੋ ਗਿਆ ਸੀ। ਉਹਨੇ ਆਪਣੀ ਸਕੂਲੀ ਪੜ੍ਹਾਈ ਵੀ ਪੂਰੀ ਕਰ ਲਈ ਸੀ ਤੇ ਹੁਣ ਰਾਜੂ ਦੀ ਮਾਂ ਵੀ ਪੂਰੀ ਤਰ੍ਹਾਂ ਨਾਲ ਠੀਕ ਹੋ ਗਈ ਸੀ। ਉਹ ਬਾਰ-ਬਾਰ ਸਰਗੁਣ ਦਾ ਧੰਨਵਾਦ ਕਰਦੀ ਹੈ। ਰਾਜੂ ਨੇ ਗ੍ਰੈਜੂਏਸ਼ਨ ਕਰ ਲਈ ਸੀ ਤੇ ਉਹਨੂੰ ਇੱਕ ਵਧੀਆ ਨੌਕਰੀ ਵੀ ਮਿਲ ਗਈ ਸੀ। ਕਿਉਂਕਿ ਰਾਜੂ ਨੇ ਸਰਗੁਣ ਤੇ ਨਵਰਾਜ ਦੀ ਬਹੁਤ ਮਦਦ ਕੀਤੀ ਸੀ, ਇਸ ਲਈ ਨਵਰਾਜ ਅਤੇ ਸਰਗੁਣ ਲਈ ਤਾਂ ਇਹ ਮਦਦ ਛੋਟੀ ਜਿਹੀ ਚੀਜ਼ ਸੀ, ਪਰ ਇਹਦੇ ਨਾਲ ਉਸਦੇ ਪਰਿਵਾਰ ਦੀ ਪੂਰੀ ਜ਼ਿੰਦਗੀ ਬਦਲ ਗਈ।
ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।